ਕੁੱਕਰ ਦੀ ਵਾਈਫ ਦਾ ਕਿਰਦਾਰ ਨਿਭਾ- ਨਿਭਾਇਆ ਸੀਗਾ, ਉਹੀ ਮੈਡਮ ਦਾ ਸਵਾਲ ਪੁੱਛਣਗੇ।
ਐ ਮਨਵੀਰ ਰਾਏ।
ਕੁੱਕਰ ਦੀ ਮਾਂ ਨਾਲ ਖੜੀ ਹੈ, ਸੱਸ ਖੜੀ ਹੈ ਮੇਰੀ, ਤੂੰ ਮੈਨੂੰ ਜੁੱਤੀਆਂ ਨਾ ਪਵਾ ਦੀ।
ਸੋਚ ਕੇ ਬੋਲੀ।
ਮੈਂ ਤਾਂ ਪਹਿਲਾਂ ਹੀ ਬਹੁਤ ਖਾਂਦੀ ਹਾਂ। ਮੈਮ, ਤੁਸੀਂ ਪਲੀਜ਼ ਦੱਸੋ ਆਪਣਾ ਰਿਵਿਊ ਸਾਨੂੰ।
ਬਹੁਤ ਵਧੀਆ ਸੀ ਤੁਹਾਡਾ ਵੀ ਬਹੁਤ
ਅੱਜ ਤੁਹਾਡਾ ਐਂਕਰ ਬਦਲ ਗਿਆ, ਤੁਹਾਨੂੰ ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ ਲੱਗੀ, ਬਹੁਤ ਹੀ ਬਾਕਮਾਲ, ਮਤਲਬ ਅੱਖ ਨਹੀਂ ਸੀ ਝਮਕੀ ਜਾ ਰਹੀ, ਇੰਨਾ ਵਧੀਆ ਸੀਗਾ।
ਹਾਂ
ਹਾਂ, ਬਹੁਤ ਸੋਹਣੀ ਫਿਲਮ ਸੀਗੀ।
ਹਾਂ ਲੈ।
ਮਤਲਬ ਅਹ, ਅਮਿਤੋਜ ਜੀ ਕਹਿੰਦੇ ਕਿ ਜਿੱਥੇ ਦੋ ਮਾਨ ਰਲ ਜਾਣ ਤੇ ਉਹ ਕੰਮ ਮਹਾਨ ਹੀ ਹੁੰਦਾ ਏ,
ਜੀ।
ਹਾਂ,
ਤੇ ਵਾਕਈ ਮਹਾਨ ਕੰਮ ਹੋਇਆ, ਕਿਉਂਕਿ ਅਮਿਤੋਜ ਜੀ ਵੀ ਬੜੇ ਟੈਲੈਂਟਡ ਹੈਗੇ ਨੇ ਤੇ ਬੱਬੂ ਮਾਨ ਜੀ ਵੀ।
ਹਾਂਜੀ।
ਮੈਂ ਇਹ ਦੇਖਿਆ ਕਿ ਮੈਂ ਅਮਿਤੋਜ ਜੀ ਨਾਲ ਪਹਿਲਾਂ ਵੀ ਫਿਲਮਾਂ ਕੀਤੀਆਂ ਹੈਗੀਆਂ, ਵੀ ਉਹ ਨਿੱਕੀ ਨਿੱਕੀ ਚੀਜ਼ ਦਾ ਬਹੁਤ
ਗਿੱਧੇ ਗਿੱਧੇ ਬਾਰੇ ਜ਼ਰੂਰ
ਬਹੁਤ
ਧਿਆਨ ਰੱਖਦੇ ਨੇ।
ਪੁੱਛਣਾ ਕਿ ਗਿੱਧ- ਗਿੱਧਾ ਜੋ ਫਿਲਮ ਦੇ ਵਿੱਚ ਗਿੱਧਾ ਪਿਆ, ਉਹ ਉਹ- ਉਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ, ਕਿਉਂਕਿ
ਧਿਆਨ ਰੱਖਦੇ ਬਹੁਤ।
ਬਹੁਤ ਸੋਹਣਾ ਸੀ ਗਿੱਧਾ ਵੀ।
ਤੁਸੀਂ ਪੁਰਾਣਾ ਗਿੱਧਾ ਜ਼ਰੂਰ ਸੁਣਿਆ ਹੋਊਗਾ।
ਅਸੀਂ
ਇਹ ਪੁਰਾਣਾ ਗਿੱਧਾ, ਹਾਂ, ਅਸੀਂ ਜਾ ਕਿਉਂਕਿ ਅਸੀਂ ਵੀ ਪਿੰਡਾਂ 'ਚ ਪਹਿਲਾਂ ਏਦਾਂ ਹੀ ਪਾਉਂਦੇ ਹੁੰਦੇ ਸੀ ਗਿੱਧਾ।
ਹਾਂ,
ਪ੍ਰਭਸ਼ਨ ਮੈਮ ਨੇ ਇਸ ਤੇ ਬਹੁਤ ਕੰਮ ਕਰਿਆ ਔਨ ਸੈਟ ਆਲਸੋ।
ਹਾਂ
ਅਸੀਂ ਛੋਟੀ ਛੋਟੀਆਂ ਚੀਜ਼ਾਂ।
ਇਹ ਨਾ ਅਮਿਤੋਜ ਜੀ ਨੇ ਕਹਿਤਾ ਸਾਰਾ ਮੈਨੂੰ ਦੇਤਾ ਉਹਨਾਂ ਨੇ ਕਿ ਇਹ ਜਿੰਨੀਆਂ ਮੈਰਿਜ ਸੈਰੇਮਨੀਜ਼ ਹੈ ਸਾਰੀਆਂ ਤੁਸੀਂ ਦੋ ਕਰਾ ਲਓ, ਚਾਰ ਕਰਾ ਲਓ, ਭਾਵੇਂ ਅੱਠ ਕਰਾ ਲਓ, ਪਰ ਤੁਸੀਂ ਕਰਵਾਓ ਸਾਰੀਆਂ ਔਰ ਤੁਹਾਨੂੰ ਕੋਈ ਇੰਟਰਫੇਰੈਂਸ ਨਹੀਂ ਹੈ ਤੁਹਾਡੇ 'ਚ, ਜੋ ਚਾਹੀਦਾ ਕਰੋ।
ਹਾਂ,
ਮੈਂ ਕਰਾ ਪਾਈ ਕਿਉਂਕਿ ਉਹਨਾਂ ਨੇ ਮੈਨੂੰ ਅਥਾਰਟੀ ਦੇਤੀ ਔਰ ਸਾਰਾ ਬਿਊਟੀਫੁਲ ਹੋ ਗਿਆ, ਬਹੁਤ ਸੋਹਣਾ ਨਿਕਲ
ਜੀ।
ਨਹੀਂ ਨਹੀਂ, ਬਹੁਤ ਬਾਕਮਾਲ ਸੀਗਾ,
ਕੇ ਆ ਗਿਆ ਸਾਰਾ ਕੁਝ। ਵੈਸੇ ਵੀ ਮੈਂ ਆਪਣੇ ਕਲਚਰ ਨੂੰ ਹੀ ਅਸੀਂ ਪ੍ਰਮੋਟ ਕਰਦੇ ਹਾਂ ਸਾਰਾ, ਤੇ ਇੱਥੇ ਮੈਨੂੰ ਵੱਡਾ ਪਲੇਟਫਾਰਮ ਮਿਲ ਗਿਆ।
ਅੱਛਾ ਜੀ।
ਹਾਂ, ਬਸ ਵਧੀਆ ਗਿਆ ਸਾਰਾ।
ਮਤਲਬ
ਜੀ, ਤੇ ਓਵਰਆਲ ਤੁਸੀਂ ਕਿਰਦਾਰਾਂ ਦੇ ਕੰਮ ਨੂੰ ਕਿੰਨਾ ਦੇਖਦੇ ਹੋ?
ਕਿਰਦਾਰ, ਜਿੰਨੇ ਵੀ ਕਿਰਦਾਰ ਸੀਗੇ ਸਾਰਿਆਂ ਨੇ ਆਪਣਾ ਆਪਣਾ ਬਹੁਤ ਸੋਹਣਾ ਨਿਭਾਇਆ
ਇਹ
ਬਹੁਤ ਵਧੀਆ ਸੀ,
ਤੇ
ਸਵਾਲ ਮੈਂ ਮੈਮ ਤੋਂ
ਬਹੁਤ।
ਵੱਡੀ ਹਾਂ
ਵੀ ਪੁੱਛਣਾ ਚਾਹੁੰਦਾ। ਮੈਂ ਤੁਸੀਂ ਐਜ਼ ਏ ਤੁਸੀਂ ਐਕਟਰ ਵੀ ਹੋ, ਬਟ ਮੈਂ ਤੁਹਾਡੇ ਤੋਂ ਹੁਣ ਤੁਸੀਂ ਫਿਲਮ ਵੇਖ ਕੇ ਨਿਕਲੇ ਹੋ, ਤੁਹਾਨੂੰ ਲੇਡੀਜ਼ ਦੇ ਕਿਰਦਾਰ ਦੇ ਵਿੱਚੋਂ ਕਿਹੜੇ ਕਿਰਦਾਰ ਨੂੰ ਜਿਹੜਾ ਤੁਸੀਂ ਕਹਿੰਦੇ ਵੀ ਤਾਂ?
ਦੇਖੋ, ਹਰ ਹਰ ਕਿਰਦਾਰ ਨੇ ਆਪਣੇ ਆਪਣੇ ਇੱਕ ਛਾਪ ਛੱਡੀ ਆ, ਹਰ ਕਿਰਦਾਰ ਨੇ।
ਹਮ ਉਹੀ
ਜੀ।
ਜੇ ਮਦਰ ਦਾ ਦੇਖਿਆ ਜਾਏ ਤੇ ਉਹ ਬਾਕਮਾਲ ਸੀਗਾ। ਜਿਹੜੀ ਬਲਵੀਰੋ ਸੀਗੀ,
ਉਹਦਾ ਤੇ ਬਾਈਕ
ਹਾਂਜੀ ਹਾਂਜੀ
ਉਹ ਤਾਂ ਪਤਾ ਨਹੀਂ ਮੇਰੇ ਤਾਂ ਹੁਣ ਮਹੀਨੇ ਹੀ ਘੁੰਮਦੀ ਰਹਿਣਾ ਬਲਵੀਰ ਵਾਲਾ।
ਨਹੀਂ ਕਰੀ ਬਾਈਕ ਮਾਰ। ਹਾਂ
ਬਲਵੀਰੋ ਪਤਾ ਨਹੀਂ ਮੈਨੂੰ ਮਿਲੀ ਨਹੀਂ ਕਿੱਥੇ ਹੈਗੀ ਆ,
ਜੀ।
ਹਾਂ, ਉਹ ਦੇਖ ਕੇ।
ਪਰ ਜਿਹੜਾ ਬਲਵੀਰ ਵਾਲਾ, ਹਾਂ,
ਮੈਨੂੰ ਲੱਗਦਾ ਬਾਹਰ ਰਹਿੰਦੇ ਜੀ ਦੁਬਈ।
ਹਾਂ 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 ਹਾਂ,
ਅੱਛਾ, ਤੇ ਬਲਵੀਰੋ ਜਿਹੜੀ ਸੀ ਉਹਦੇ ਕਿਆ ਐਕਸਪ੍ਰੈਸ਼ਨ ਸੀ, ਕਿਆ ਜ਼ਬਰਦਸਤ ਸੀ, ਬਹੁਤ ਹੀ ਵਧੀਆ। ਬਾਕੀ ਅਹ, ਕੁੱਕਰ ਦਾ ਵਧੀਆ ਸੀ, ਹਰ ਕਿਸੇ ਦਾ ਹੈਗਾ, ਮਤਲਬ ਸੁੱਚੇ ਦਾ ਵਧੀਆ ਸੀ, ਹਰ ਕਿਸੇ ਦਾ ਆਪਣੀ ਆਪਣੀ ਜਗ੍ਹਾ ਤੇ ਹਰ ਕੋਈ ਜਸਟੀਫਾਈ ਹੋ ਰਿਹਾ ਸੀ।
ਸਾਰੇ ਆਪਣੀ ਆਪਣੀ ਥਾਂ ਤੇ ਨਾ ਸਾਰੇ ਜਸਟੀਫਾਈਡ ਸੀਗਾ ਮਤਲਬ ਸਾਰਾ।
ਜਿੱਦਾਂ ਇਹ ਸਿਨੇਮਾ ਟਾਈਮ ਪੀਰੀਅਡ ਫਿਲਮ ਹੈ ਜੀ, ਇਹ ਉੱਨੀ ਸੌ ਮਤਲਬ ਸੋਲਾਂ, ਉੱਨੀ ਸੌ ਪੰਦਰਾਂ ਸੋਲਾਂ, ਉੱਨੀ ਸੌ
ਪੰਦਰਾਂ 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 ਪੰਦਰਾਂ
ਹਾਂਜੀ,
ਪੰਦਰਾਂ ਸੋਲਾਂ ਦੇ ਪਹਿਲਾਂ ਦਾ ਟਾਈਮ ਹੈ ਜੀ।
ਹਾਂ ਹਾਂ,
ਕੀ ਤੁਹਾਡੇ ਤੁਹਾਡੇ ਨਜ਼ਰੀਏ ਦੇ ਮੁਤਾਬਕ ਕੀ ਇਹ ਅਮਿਤੋਜ ਮਾਨ ਜੀ ਉਸ ਚੀਜ਼ ਨੂੰ ਸ਼ੋਭਾ?
ਬਿਲਕੁਲ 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 ਬਿਲਕੁਲ, ਹੰਡਰਡ ਪਰਸੈਂਟ ਖਰਾ ਉਤਰੇ ਨੇ, ਕਿਉਂਕਿ ਉਹੀ ਕੱਚੇ ਘਰ, ਉਹੀ ਸਾਰਾ ਕੁਝ।
ਹੰਡਰਡ ਪਰਸੈਂਟ, ਹੰਡਰਡ ਪਰਸੈਂਟ। ਹਾਂ
ਕਿਉਂਕਿ ਅਸੀਂ ਜੇ ਅੱਜ ਤੋਂ ਅਹ, ਮਤਲਬ ਸੌ ਸਾਲ ਪਹਿਲਾਂ ਵਾਲੀ ਫਿਲਮ ਦੇਖ ਲਈਏ ਕੋਈ, ਜਿਵੇਂ ਪੁਰਾਣੀਆਂ ਵੇਖਦੇ ਆ ਕੋਈ, ਉਹ ਸਾਰੀ ਉਦਾਂ ਦੇ ਘਰ, ਇਹੋ ਜਿਹੇ ਘਰ ਅਸੀਂ ਆਪ ਮੈਂ ਰੀਅਲ ਲਾਈਫ 'ਚ ਦੇਖੇ ਵੀ ਹੋਏ ਨੇ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਚਲੋ ਹੁਣ ਤਾਂ ਸੈੱਟ ਲੱਗੇ ਹੋਏ ਨੇ, ਆਪਾਂ ਸੈੱਟ ਤੇ ਸ਼ੂਟ ਕੀਤਾ, ਪਰ ਸੈੱਟ ਵੀ ਉਹਨਾਂ ਨੇ ਉਹੋ ਜਿਹੇ ਯੂਜ਼ ਕੀਤੇ ਨੇ ਜਿਹੜੇ ਉਸ ਟਾਈਮ ਸੀ, ਕਿਉਂਕਿ ਅਸੀਂ ਵੀ ਕਿਤੇ ਨਾ ਕਿਤੇ ਪਿੰਡਾਂ ਨੂੰ ਬਿਲੋਂਗ ਕਰਦੇ ਹਾਂ ਤੇ ਉਦੋਂ ਇਦਾਂ ਦੇ ਘਰ ਹੁੰਦੇ ਸੀਗੇ।
ਹੁੰਦੇ ਸੀ। ਔਰ ਕਾਸਟਿਊਮ ਦੇ ਉੱਪਰ ਤੁਸੀਂ ਦੇਖੋ, ਕਲਰ ਦੇਖੇ, ਕਲਰ ਦੇ ਉੱਪਰ ਇੰਨਾ ਵਰਕ ਹੋਇਆ ਹੈਗਾ ਕਾਸਟਿਊਮ ਤੇ ਮੈਡਮ, ਬਹੁਤ ਉਹਦੀ ਰੰਗਾਈ ਦੇ ਉੱਤੇ ਮੈਂ ਆਪ ਦੇਖਿਆ ਖੁਦ।
ਹਾਂ, ਕਾਸਟਿਊਮ ਚ ਇੰਨਾ ਡੀਪਲੀ। ਬਿਲਕੁਲ। ਮੈਂ ਅਮਿਤੋਜ ਜੀ ਦੇ ਨਾਲ ਮੈਂ ਇੱਕ ਫਿਲਮ ਕੀਤੀ ਹੈ ਹਰਭਜਨ ਮਾਨ ਜੀ ਦੀ, ਗਦਰ।
ਹਾਂ,
ਹਰ ਗਦਰ ਫਿਲਮ, ਗਦਰ ਫਿਲਮ ਸੀ ਸ਼ਾਇਦ, ਨਹੀਂ ਨਹੀਂ, ਗਦਾਰ, ਗਦਾਰ, ਮੈਂ ਨਾਂ ਹੀ ਕਨਫਿਊਜ਼ ਹੋ ਸੀ, ਗਦਾਰ ਹਰਭਜਨ ਮਾਨ ਜੀ ਦੀ।
ਗਦਰ ਟੂ ਸੀ। ਹਾਂ, ਹਾਂ,
ਉਹ ਅਮਿਤੋਜ ਜੀ ਨੇ ਡਾਇਰੈਕਟ ਕੀਤੀ ਸੀ ਤੇ ਮੈਨੂੰ ਉਹ ਇਹ ਹਮੇਸ਼ਾ ਯਾਦ ਆਉਂਦੇ ਹੁੰਦੇ ਨੇ ਕਿ ਜਦੋਂ ਉਹ ਡਾਇਰੈਕਟਰ ਕਿੱਦਾਂ ਦੇ ਹੋਣੇ ਚਾਹੀਦੇ ਹਨਾ, ਤੇ ਵੈਸੇ ਬਹੁਤ ਟੈਲੈਂਟਡ ਹੈਗੇ ਨੇ।
ਹਾਂ, ਬਹੁਤ ਸਹਿਜ ਹੈ, ਸਹਿਜ ਹੈਗਾ।
ਅਸੀਂ ਜਦੋਂ ਫਿਲਮ ਕਰ ਰਹੇ ਸੀ ਤੇ ਮੇਰਾ ਫਸਟ ਡੇ ਸੀਗਾ, ਮੈਂ ਆਪਣੀ ਵੈਨਿਟੀ 'ਚ ਤਿਆਰ ਹੋ ਕੇ ਸੈੱਟ ਤੇ ਗਈ ਤੇ ਵਾਕਿੰਗ ਸੀ ਇੰਨਾ ਕੁ ਥੋੜਾ ਜਿਹਾ। ਜਦੋਂ ਮੈਂ ਆਪਣੇ ਮੇਕਅਪ ਵਾਲੇ ਨੂੰ ਕਿਹਾ, ਮੈਂ ਕਿਹਾ ਵੀ ਏਦਾਂ ਦੀ ਲੁੱਕ ਹੈਗੀ ਆ, ਕਹਿੰਦਾ ਜੀ ਤੁਸੀਂ ਨਾ ਥੋੜੀ ਜੀ ਅਪਰ ਫੈਮਿਲੀ ਦਿਖਾਈ ਆ ਤੇ ਤੁਸੀਂ ਏਦਾਂ ਦਾ ਚੱਲ ਸਕਦੇ ਹੋ।
ਜੀ ਜੀ
ਮੈਂ ਕਿਹਾ ਦੇਖੋ, ਮੈਂ ਇੱਕ ਮਦਰ ਆ, ਮਦਰ ਵਾਸਤੇ ਨਹੀਂ ਆ। ਕਹਿੰਦਾ ਨਹੀਂ ਜੀ, ਠੀਕ ਆ, ਠੀਕ ਆ। ਮੈਂ ਚਲੋ ਜੀ, ਮੈਂ ਸੈੱਟ ਤੇ ਚਲੀ ਗਈ। ਅਮਿਤੋਜ ਜੀ ਸਾਹਮਣੇ ਬੈਠੇ ਸੀਗੇ, ਸਾਹਮਣੇ ਬੈਠੇ ਨੇ, ਮੈਨੂੰ ਵੇਖ ਲਿਆ, ਕਹਿੰਦੇ ਖੜੇ ਹੋ ਗਏ, ਕਹਿੰਦੇ ਮੇਰੇ ਵੱਲ ਐ ਵੇਖੀ ਗਏ ਤੇ ਮੇਰੇ ਨੇ ਇੱਥੋਂ ਟਵਿਸਟ ਕੀਤਾ ਹੋਇਆ ਸੀਗਾ।
ਜੀ। ਜੀ, ਤੁਸੀਂ ਮੈਮ ਦਸ ਚੋਂ ਕਿੰਨੇ ਨੰਬਰ ਦਿਓਗੇ ਇਸ ਫਿਲਮ ਨੂੰ?
ਮੈਂ ਦਸ ਚੋਂ ਦਸ ਹੀ ਦਊਂਗੀ।
ਦਸ ਚੋਂ ਦਸ ਹੀ। ਚਲੋ ਮੈਮ, ਦਰਸ਼ਕਾਂ ਨੂੰ ਕੀ ਅਪੀਲ ਕਰੋ?
ਦਸ ਚੋਂ ਦਸ, ਕਿਉਂਕਿ ਦੇਖੋ ਕਾਸਟਿਊਮ ਕੀ, ਲੋਕੇਸ਼ਨ ਕੀ, ਬ- ਬਾਕੀ ਐਕਟਰਾਂ ਦਾ ਕੰਮ ਕੀ, ਦਸ ਦੇ ਦਸ ਨੰਬਰ ਮੇਰੇ ਵੱਲੋਂ।
ਜੀ, ਧੰਨਵਾਦ ਮੈਮ, Vpunjabi ਨਾਲ ਗੱਲ ਕਰ ਲਈ। Thank you ma'am.
okay ਜੀ, thank.